ਤੇ ਮੰਨ ਲਓ ਮਾਤਾ ਪਿਤਾ ਨੇ ਆਖਿਆ, ਕਿਸੇ ਰਿਸ਼ਤੇਦਾਰ ਨੇ ਆਖਿਆ ਵੀ ਅੰਮ੍ਰਿਤ ਛਕ ਲਾ, ਚੰਗੀ ਗੱਲ ਹੈ। ਪਰ ਸੰਗਤ ਜੀ, ਭਾਵੇਂ ਬੱਚਾ ਤੇ ਭਾਵੇਂ ਜਵਾਨ ਤੇ ਭਾਵੇਂ ਬਜ਼ੁਰਗ ਹੈ, 1.5-2 ਮਹੀਨੇ ਇਹਦੀ ਕਲਾਸ ਲਗਾਓ ਵੀ ਭਾਈ ਅੰਮ੍ਰਿਤ ਛਕਣ ਤੋਂ ਬਾਅਦ ਰਹਿਣਾ ਕਿਵੇਂ ਹੈ, ਅੰਮ੍ਰਿਤ ਕਿਉਂ ਛਕਣਾ ਹੈ, ਇਹਦੀ ਸੰਭਾਲ ਕਿਵੇਂ ਕਰਨੀ ਹੈ, ਰਹਿਣਾ ਸਹਿਣਾ ਕਿਵੇਂ ਦਾ ਹੈ, ਅੰਮ੍ਰਿਤਧਾਰੀ ਦਾ ਖਾਣ ਪੀਣ ਕਿਵੇਂ ਦਾ ਹੋਣਾ ਚਾਹੀਦਾ ਹੈ। ਅੱਜ ਤਾਂ ਸੰਗਤ ਜੀ ਦੁੱਖ ਲੱਗਦਾ, ਅਸੀਂ ਅੰਮ੍ਰਿਤ ਛਕਿਆ ਆ, 10 ਦਿਨ ਲੰਘਦੇ ਨੇ, ਸਾਡੇ ਕੰਘਾ ਜਿਹੜਾ ਕੇਸਾਂ ਤੋਂ ਸ੍ਰੀ ਸਾਹਿਬ ਦੇ ਨਾਲ ਆ ਜਾਂਦਾ। ਸਾਡਾ ਕੰਘਾ, ਮਹਾਰਾਜ ਕਹਿੰਦੇ ਕੰਘਾ ਕੇਸਾਂ ਦੇ ਉੱਤੇ ਲਗਾਉਣਾ ਹੈ। ਤੇ ਮੈਂ ਵੇਖਦਾ ਹੁੰਦਾ ਬੀਬੀਆਂ ਨੂੰ ਕੰਘਾ, ਨਿੱਕੀ ਜਿਹੀ ਕੰਘੀ। ਕੱਲ੍ਹ ਨਾ ਇੱਕ ਬੀਬੀ ਮਿਲੀ, ਕਹਿੰਦੇ ਭਾਈ ਸਾਹਿਬ ਜੀ ਸ੍ਰੀ ਸਾਹਿਬ ਚਾਹੀਦੀ ਹੈ। ਮੈਂ ਕਿਹਾ ਤੁਸੀਂ ਸ੍ਰੀ ਸਾਹਿਬ ਪਾਈ ਹੋਈ ਹੈ? ਕਹਿੰਦੇ ਨਹੀਂ, ਮੈਨੂੰ ਹੋਰ ਚਾਹੀਦੀ। ਮੈਂ ਕਾਰਨ ਕੀ ਹੋਇਆ? ਕਹਿੰਦੇ ਇਹ ਸ੍ਰੀ ਸਾਹਿਬ ਨਿਕਲਦੀ ਨਹੀਂ। ਤੇ ਮੈਂ ਕਿਹਾ ਮਾਤਾ ਜੀ, ਤੁਸੀਂ ਕੱਢੀ ਨਹੀਂ ਤੇ ਨਿਕਲਣੀ ਕਿੱਥੋਂ?